ਇੱਕ ਵਾਰ ਫਿਰ ਤੋਂ ਪੰਜਾਬ 'ਚ ਵੱਡੀ ਵਾਰਦਾਤ ਹੋਈ ਹੈ। ਜੀ ਹਾਂ, ਫਿਰੋਜ਼ਪੁਰ 'ਚ ਫਿਲਮੀ ਸਟਾਈਲ 'ਚ ਗੋਲੀਆਂ ਚੱਲੀਆਂ ਨੇ। ਚਾਰ ਕਾਰ ਸਵਾਰ ਬਦਮਾਸ਼ਾਂ ਨੇ ਪੁਲਿਸ ਤੇ ਕਾਰ ਚੜਾਉਣ ਦੀ ਕੋਸ਼ਿਸ਼ ਕੀਤੀ ਹੈ। ਪੁਲਿਸ ਦਾ ਮੋਟਰਸਾਈਕਲ ਤੱਕ ਤੋੜ ਦਿੱਤਾ ਗਿਆ ਅਤੇ ਕਾਰ ਸਵਾਰ ਭੱਜਣ 'ਚ ਕਾਮਯਾਬ ਹੋਏ ਨੇ, ਪਰ ਪੁਲਿਸ ਨੇ ਗੋਲੀਆਂ ਨਾਲ ਉਹਨਾਂ ਦੇ ਗੱਡੀ ਦੇ ਟਾਇਰ ਪਾੜ ਦਿੱਤੇ ਨੇ। ਘਟਨਾ ਫਿਰੋਜ਼ਪੁਰ ਸਿਟੀ 'ਚ ਖਾਈ ਵਾਲੇ ਅੱਡੇ ਦੇ ਉੱਪਰ ਵਾਪਰੀ, ਜਿੱਥੇ ਪੁਲਿਸ ਵੱਲੋਂ ਕਾਰ ਸਵਾਰ ਸ਼ੱਕੀ ਵਿਅਕਤੀਆਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਹਨਾਂ ਨੇ ਪੁਲਿਸ ਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ, ਜਿਸ ਦੀਆਂ ਕਿ ਕੁਝ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਪੁਲਿਸ ਵਾਲੇ ਗੱਡੀ ਨੂੰ ਰੋਕਣ ਲਈ ਉਸ ਦੇ ਪਿੱਛੇ ਭੱਜ ਰਹੇ ਨੇ ਅਤੇ ਜਦੋਂ ਇੱਕ ਪੁਲਿਸ ਮੁਲਾਜ਼ਮ ਗੱਡੀ ਦੇ ਅੱਗੇ ਹੁੰਦਾ ਤਾਂ ਕਾਰ ਸਵਾਰ ਉਹਨਾਂ ਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕਰਦੇ ਨੇ। ਇਸ ਦੌਰਾਨ ਚਾਰੋਂ ਬਦਮਾਸ਼ ਦੋ ਮੋਟਰਸਾਈਕਲਾਂ ਤੇ ਗੱਡੀ ਚੜਾ ਦਿੰਦੇ ਨੇ, ਜਿਸ ਤੋਂ ਬਾਅਦ ਇੱਕ ਪੁਲਿਸ ਮੁਲਾਜ਼ਮ ਉਹਨਾਂ ਦਾ ਮੋਟਰਸਾਈਕਲ ਤੇ ਪਿੱਛਾ ਕਰਨ ਲੱਗਦਾ ਹੈ। ਇਸ ਦੌਰਾਨ ਪੁਲਿਸ ਮੁਲਾਜ਼ਮ ਨੇ ਪਿੱਛਾ ਕਰਦੇ ਹੋਏ ਕਾਰ ਸਵਾਰਾਂ ਤੇ ਫਾਇਰਿੰਗ ਕੀਤੀ, ਜਿਸ ਦੌਰਾਨ ਇੱਕ ਫਾਇਰ ਗੱਡੀ ਦੇ ਟਾਇਰ 'ਚ ਵੱਜਿਆ ਅਤੇ ਗੱਡੀ ਦਾ ਟਾਇਰ ਫਟ ਗਿਆ, ਜਿਸ ਕਾਰਨ ਕਾਰ ਸਵਾਰ ਬਦਮਾਸ਼ ਕਾਰ ਛੱਡ ਕੇ ਫਰਾਰ ਹੋ ਗਏ।
ਨਹੀਂ ਨਹੀਂ, ਉਹ ਕੋਈ ਗੱਲ ਨਹੀਂ।
ਵੀਰ ਜੀ, ਕੀ ਹੋਇਆ ਤੇ ਕਿੱਦਾਂ ਇਹ ਜਿਹੜੇ ਲੁੱਟਾਂ ਖੋਹਾਂ ਕਰਨ ਵਾਲੇ ਭੱਜੇ ਸੀਗੇ ਔਰ ਤੁਹਾਡਾ ਬਦਮਾਸ਼ਾਂ ਨਾਲ ਕਿਵੇਂ ਟਾਕਰਾ ਹੋਇਆ?
ਅਸੀਂ ਗਸ਼ਤ ਦੇ ਸਬੰਧ 'ਚ ਰਵਾਨਾ ਸੀ। ਜਦੋਂ ਜਾਲੀਆਂ ਕਾਲੀਆਂ ਜਾਲੀਆਂ ਲੱਗੀਆਂ ਤੇ ਅਸੀਂ ਵੇਖਿਆ ਵੀ ਬੰਦੇ ਸ਼ੱਕੀ ਲੱਗਦੇ ਨੇ। ਅਸੀਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਉਹ ਕਹਿੰਦੇ, ਅਸੀਂ ਕਿਹਾ ਸਾਈਡ ਤੇ ਗੱਡੀ ਵੀਰ ਜੀ ਲਾਏ ਜੇ, ਟ੍ਰੈਫਿਕ ਬਹੁਤ ਸੀ। ਸਾਈਡ ਤੇ ਲਾਉਂਦੇ ਲਾਉਂਦੇ ਆਈ ਫਿਰ ਅੱਗ- ਅੱਗ- ਇਹ ਸਾਡੇ ਉੱਪਰ ਚੜਾਉਣ ਲੱਗੇ ਤੇ ਫਿਰ ਅਸੀਂ ਮੋਟਰਸਾਈਕਲ ਅੱਗੇ ਸਿੱਟਿਆ। ਚਾਰ ਜਣੇ ਸੀ।
ਤੇ ਉਹ ਕੋਈ ਫਾਇਰ ਵੀ ਹੋਏ ਨੇ ਜੀ?
ਫਾਇਰ ਫਿਰ ਅਸੀਂ ਅਹ, ਕੀਤੇ ਆ ਜੀ, ਅਸੀਂ ਗੱਡੀ ਦਾ ਟਾਇਰ ਟਾਇਰ ਵਿੱਚ ਕੀਤੇ ਆ ਆਪਣੇ ਬਚਾਅ ਲਈ। ਸਾਡੇ ਉੱਪਰ ਚੜਾਉਂਦੇ ਤੇ ਫਿਰ ਗੱ- ਅਸੀਂ ਫਾਇਰ ਪਬਲਿਕ ਦਾ ਵੇਖਦੇ ਹੋਏ ਅਸੀਂ ਤੇ ਫਿਰ ਅਸੀਂ ਨਹੀਂ, ਉਹਨਾਂ ਨੇ।
ਉਹਨਾਂ ਨੇ ਵੀ ਫਾਇਰ ਉਹਨਾਂ ਨੇ ਬਦਮਾਸ਼ਾਂ ਨੇ ਵੀ ਫਾਇਰ?
ਫਿਲਹਾਲ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਜੁਟ ਗਈ ਹੈ ਅਤੇ ਚਾਰਾਂ ਬਦਮਾਸ਼ਾਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਪਰ ਇਸ ਘਟਨਾ ਨੇ ਇੱਕ ਵਾਰ ਮੁੜ ਤੋਂ ਪੰਜਾਬ 'ਚ ਕਾਨੂੰਨ ਅਤੇ ਵਿਵਸਥਾ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ। ਫਿਰੋਜ਼ਪੁਰ ਤੋਂ ਪਰਮਜੀਤ ਸਿਖਾਣਾ, Central Punjab TV.